ਸਾਡੇ ਤਗਮੇ ਕਿੱਥੇ ਗਏ? ਇਹ ਗੱਲ ਤੇ ਗੌਰ ਕਰਨੀ ਬਣਦੀ ਆ, ਕਿਉਂਕਿ ਅੱਜ ਸਾਡਾ ਕੀ ਆ? ਅੱਜ ਸਾਡਾ ਖੇਡ ਦਿਵਸ ਆ ਤੇ ਕਿਹਦੇ ਨਾਂ ਤੇ ਮਨਾਇਆ ਜਾਂਦਾ ਸਾਰੇ ਜਾਣਦੇ ਆ, ਠੀਕ ਹੈ ਨਾ? ਧਿਆਨ ਚੰਦ ਜਿਹੜਾ ਸਾਡਾ ਹਾਕੀ ਦਾ ਜਾਦੂਗਰ ਹੋਇਆ। ਪਰ ਸਾਡੇ ਕੀ ਆ, ਸ਼ਰਮ ਆਉਂਦੀ ਆ ਜਦੋਂ ਅਸੀਂ ਦੇਖਦੇ ਆ ਕਿ ਓਲੰਪਿਕ ਚੋਂ ਸਾਡੇ ਮੈਡਲ ਕਿੰਨੇ ਆਉਂਦੇ ਆ। ਕਈ ਕਹਿ ਦਿੰਦੇ ਆ ਕਿ ਜਿਹੜੇ ਆਏ ਆ ਤੁਸੀਂ ਉਹਨਾਂ ਦੀ ਖੁਸ਼ੀ ਨਹੀਂ ਮਨਾਉਂਦੇ। ਮੈਂ ਕਹਿਣਾ ਖੁਸ਼ੀ ਮਨਾਉਣੀ ਬਣਦੀ ਆ, ਠੀਕ ਹੈ, ਪਰ ਨਾਲ ਨਾਲ ਸ਼ਰਮ ਵੀ ਆਉਣੀ ਚਾਹੀਦੀ ਆ ਸਾਨੂੰ ਕਿ ਸਾਡੀ ਸੇਮ ਕੀ ਆ, ਸਾਡੇ ਜਿੰਨੀ ਆਬਾਦੀ ਵਾਲਾ ਮੁਲਕ, ਉੱਥੇ ਕੀ ਆ ਸਾਡੇ ਜਿੰਨੇ ਅੱਜ ਤੱਕ ਅਸੀਂ ਮੈਡਲ ਜਿੱਤਦੇ ਆ ਓਨੇ ਇਕੱਲੇ ਗੋਲਡ ਜਿੱਤ ਜਾਂਦਾ। ਮੈਂ ਗੱਲ ਚਾਈਨਾ ਨਾਲ ਹੀ ਕਰਦਾ। ਸਾਡੇ ਵਰਗੀ ਇਕਨੋਮੀ ਆ, ਸਾਡੇ ਵਰਗੇ ਲੋਕ ਨੇ ਤੇ ਸਾਡੇ ਨਾਲੋਂ ਵੀ ਕਿਤੇ ਨਾ ਕਿਤੇ ਕੀ ਆ ਫਰਕ ਕਿੱਥੇ ਆ, ਇਹ ਗੱਲ ਸਮਝਣੀ ਪਊ। ਤੇ ਸਾਡੇ ਤਗਮੇ ਖਾਧੇ ਕਿਹਨਾਂ ਨੇ ਆ? ਸਾਡੇ ਸਿਆਸਤਦਾਨਾਂ ਨੇ ਖਾਧੇ ਆ, ਜਿਹੜੇ ਅੱਜ ਚੌੜੇ ਹੋਏ ਫਿਰਦੇ ਆ ਨਾ, ਠੀਕ ਹੈ ਨਾ, ਅੱਜ ਰਾਸ਼ਟਰੀ ਦਿਵਸ ਵੀ ਮਨਾਉਂਦੇ ਆ। ਮੈਂ ਕਹਿਣਾ ਸਾਡੇ ਤਗਮੇ ਉਹਨਾਂ ਨੇ ਖਾਧੇ ਆ ਜਾਂ ਇੱਕ ਖੇਡ ਨੇ ਖਾਧੇ ਆ ਜਿਹੜੀ ਸਾਡੀ ਖੇਡਣ ਵਾਲੀ ਵੀ ਹੈ ਨਹੀਂ, ਉਹ ਕਿਹੜੀ ਆ? ਕ੍ਰਿਕਟ ਆ, ਜਿਹਨੇ ਸਾਡੇ ਸਾਰੇ ਤਗਮੇ ਖਾ ਲਏ। ਨਾ ਤਾਂ ਚਾਈਨਾ ਕ੍ਰਿਕਟ ਖੇਡਦਾ, ਨਾ ਯੂ ਐਸ ਏ ਅਮਰੀਕਾ ਕੀ ਆ ਕ੍ਰਿਕਟ ਖੇਡਦਾ। ਇਸੇ ਕਰਕੇ ਬਾਕੀ ਸਾਰੀਆਂ ਖੇਡਾਂ ਜਿਨ੍ਹਾਂ ਦੇ ਵਿੱਚ ਸਾਰੇ ਤਗਮੇ ਕੀ ਆ ਇਹਨਾਂ ਦੋ ਮੁਲਕਾਂ ਨੇ ਜ਼ਿਆਦਾ ਜਿੱਤੇ ਆ। ਤੇ ਅਸੀਂ ਕਿਹਨਾਂ ਦੇ ਵਿੱਚ ਮੱਲਾਂ ਮਾਰਦੇ ਆ? ਸਾਡੇ ਸੁਭਾਅ ਮੁਤਾਬਕ, ਜਿਹੜਾ ਸਾਡੇ ਸੁਭਾਅ 'ਚ ਆ, ਕਲਚਰ 'ਚ ਆ, ਅਸੀਂ ਇਕੱਲੀਆਂ ਮਾਰ ਧਾੜਾਂ ਤੇ ਜਿਹੜੀਆਂ ਕੀ ਆ ਲੜਾਈ ਵਾਲੀਆਂ ਖੇਡਾਂ ਨੇ, ਅਸੀਂ ਉਹਨਾਂ ਦੇ ਵਿੱਚ ਕੀ ਆ ਅਜੇ ਵੀ ਚੰਗਾ ਪਰਫਾਰਮ ਕਰਦੇ ਆ, ਕਿਉਂਕਿ ਉਹ ਕੀ ਆ ਸਾਡੇ ਆਪ ਦੇ ਕਰਕੇ ਆ। ਅਸਲ ਦੇ ਵਿੱਚ ਚਾਈਨਾ ਤੇ ਅਮਰੀਕਾ ਜੇ ਅੱਜ ਕੀ ਆ ਸਭ ਤੋਂ ਵੱਧ ਕੀ ਆ ਮੈਡਲ ਲੈ ਰਹੇ ਆ, ਉਹਦਾ ਸਭ ਤੋਂ ਵੱਡਾ ਕਾਰਨ ਕੀ ਉਹਨਾਂ ਦਾ ਚੰਗਾ ਸਿਸਟਮ ਆ। ਸਾਡਾ ਸਿਸਟਮ ਕੀ ਆ ਬ੍ਰੇਕਾਂ ਵਾਲਾ, ਸਾਡਾ ਸਿਸਟਮ ਦਾ ਕੀ ਆ ਅੜਿੱਕਣਾ ਪੈਦਾ ਕਰਦਾ, ਉਹਨਾਂ 'ਚ ਕੀ ਆ ਅੜਚਣਾ ਪੈਦਾ ਕਰਦਾ ਮੈਡਲ ਲੈਣ ਦੇ ਰਸਤੇ ਦੇ ਵਿੱਚ। ਅੱਜ ਜਿਹੜੀ ਕੀ ਆ ਸਾਡੀ ਫੋਗਟ ਕੀ ਆ, ਸਾਡੀ ਵਿਨੇਸ਼ ਫੋਗਟ ਆ ਜਿਹੜੀ ਉੱਥੇ ਕੀ ਆ ਇੱਕ ਮੈਚ ਕੀ ਆ ਜਮਾਂ ਨੇੜਿਓਂ ਜਾ ਕੇ ਗੋਲਡ ਦੇ ਖੁੰਝ ਜਾਂਦੀ ਆ, ਤੇ ਉਸ ਨੂੰ ਕੀ ਆ ਹਾਲਾਤ ਉਹਦੇ ਕਿਹੜੇ ਫੇਸ ਕਰਕੇ ਉੱਥੇ ਪਹੁੰਚੀ ਆ ਤੁਸੀਂ ਸਾਰੇ ਜਾਣਦੇ ਹੋ। ਇੱਕ ਸਿਆਸਤਦਾਨ ਜਿਹਦਾ ਪੁੱਤ ਵੀ ਐਤਕੀ ਐਮਪੀ ਲੜਦਾ, ਜਿਹਦੇ ਤੇ ਬਲਾਤਕਾਰ ਦੇ ਪਰਚੇ ਤੱਕ ਪੈ ਜਾਂਦੇ ਆ, ਠੀਕ ਹੈ, ਉਹ ਬੰਦਾ ਯਾਰ ਸਾਡੀ ਕੀ ਆ ਰੈਸਲਿੰਗ ਫੈਡਰੇਸ਼ਨ ਦਾ ਹੈੱਡ ਰਿਹਾਗਾ, ਲਗਾਤਾਰ ਕਿੰਨੇ ਸਾਲ ਰਿਹਾ, ਤੇ ਉਹਨਾਂ ਤੋਂ ਅਸੀਂ ਮੈਡਲ ਭਾਲਦੇ ਆ। ਹੁਣ ਥੋੜਾ ਜਿਹਾ ਤੱਥਾਂ ਤੇ ਜੇ ਗੌਰ ਕਰ ਲਈਏ ਨਾ, ਸਾਡੇ 'ਚ ਫਰਕ ਕਿੰਨਾ, ਮਾੜਾ ਜਿਹਾ ਤੇ ਗੌਰ ਕਰ ਲਿਓ। ਚਾਈਨਾ ਕਿੰਨਾ ਕੀ ਆਪਦੀਆਂ ਖੇਡਾਂ ਦੇ ਬਜਟ ਕਿੰਨਾ, ਤਿੰਨ ਪੁਆਇੰਟ ਦੋ ਬਿਲੀਅਨ ਆ ਲਗਭਗ। ਸਾਡੀ ਜੇ ਕਰੰਸੀ ਦੇ ਹਿਸਾਬ ਨਾਲ ਦੇਖੀਏ ਛੱਬੀ ਹਜ਼ਾਰ ਪੰਜ ਸੌ ਸੱਠ ਕਰੋੜ ਦੇ ਰੁਪਏ ਦੇ ਨੇੜੇ ਚਾਈਨਾ ਆਪਦੀਆਂ ਖੇਡਾਂ ਤੇ ਲਾਉਂਦਾ, ਤੇ ਅਸੀਂ ਕਿੰਨਾ ਲਾਉਣੇ ਆ? ਚਾਰ ਸੌ ਪੰਦਰਾਂ ਬਿਲੀਅਨ। ਮੋਟਾ ਜਿਹਾ ਹਿਸਾਬ ਲਾਈਏ ਚੌਂਤੀ ਸੌ ਪੰਤਾਲੀ ਕਰੋੜ ਰੁਪਈਆ ਲਾਉਂਦੇ, ਸਾਡੇ ਨਾਲੋਂ ਅੱਠ ਗੁਣਾ ਪੈਸਾ ਵੱਧ ਖਰਚ ਕਰਦਾ। ਤੇ ਫਿਰ ਸਾਡਾ ਕੀ ਆ ਪੈਸੇ ਜਿਹੜੇ ਕੀ ਆ ਸਪੋਰਟਸ ਵਾਸਤੇ ਫੰਡ ਮੰਗਦੇ ਆ ਅਸੀਂ, ਠੀਕ ਹੈ ਨਾ। ਨਸ਼ੇ ਕਹਿੰਦੇ ਜੀ ਦੂਰ ਕਿੱਥੋਂ ਹੋਣਗੇ? ਸਪੋਰਟਸ ਨਾਲ ਹੋਣਗੇ। ਪਰ ਸਾਡੇ ਸਪੋਰਟਸ ਕਰਦੇ ਕਿੰਨੇ ਕੁ ਬੰਦੇ ਨੇ ਤੇ ਕਾਹਦੇ ਵਾਸਤੇ ਕਰਦੇ ਨੇ? ਸਾਡਾ ਇਕੱਲੇ ਦਿਮਾਗ 'ਚ ਪਹਿਲਾਂ ਨੌਕਰੀ ਹੁੰਦੀ ਆ, ਠੀਕ ਹੈ ਨਾ। ਇਸ ਤੋਂ ਬਿਨਾਂ ਸਾਡੀ ਕੋਈ ਸਮਝ ਹੈ ਨਹੀਂ। ਸਾਡੀ ਪੜ੍ਹਾਈ ਵੀ, ਸਾਡੀਆਂ ਖੇਡਾਂ ਵੀ ਸਿਰਫ ਨੌਕਰੀ ਦਿਵਾਉਣ ਤੱਕ ਸੀਮਤ ਆ। ਅਸਲ ਵਿੱਚ ਓਲੰਪਿਕ ਗੇਮਸ ਕਰਵਾਈਆਂ ਜਾਂਦੀਆਂ ਸੀ, ਰਾਜਿਆਂ ਨੇ ਆਪਦੀ ਲੜਾਈ ਨਿਬੇੜੀ ਸੀ ਤੇ ਆਪਦੇ ਯੋਧੇ ਖੜੇ ਕਰਦੇ ਹੁੰਦੇ ਸੀ, ਉੱਥੇ ਕੀ ਆ ਭੇੜ ਪੜ੍ਹਾਏ ਜਾਂਦੇ ਸੀ ਤੇ ਆਪਦੀ ਪ੍ਰਭੂ ਸੱਤਾ ਕਾਇਮ ਕੀਤੀ ਜਾਂਦੀ ਸੀ। ਅੱਜ ਦੁਨੀਆ 'ਚ ਪਾਵਰਾਂ ਦੋ ਹੀ ਨੇ, ਕਿਹੜੀਆਂ ਕਿਹੜੀਆਂ? ਇੱਕ ਕੀ ਆ ਯੂ ਐਸ ਏ ਅਮਰੀਕਾ, ਤੇ ਦੂਜੀ ਪਾਵਰ ਕਿਹੜੀ ਆ?
ਚਾਈਨਾ। ਅੱਜ ਦੋਨੇ ਕੀ ਆ ਉੱਥੇ ਸਿਖਰ ਤੇ ਪਹੁੰਚੇ ਵੇ ਆ। ਕਿਉਂ ਪਹੁੰਚੇ ਆ? ਉਹਦੇ ਕਾਰਨ ਇਹੀ ਨੇ ਕਿ ਉਹਨਾਂ ਨੂੰ ਪਤਾ ਕਿ ਅਸੀਂ ਇੱਥੇ ਆਪਦੀ ਪ੍ਰਭੂ ਸੱਤਾ ਕਾਇਮ ਕਰਨੀ ਆ। ਹੁਣ ਰੌਲਾ ਇਹ ਆ ਵੀ ਟੋਟਲ ਜੇ ਚਾਈਨਾ ਦੇ ਵਿੱਚ ਤੁਸੀਂ ਗਰਾਊਂਡ ਹੀ ਗਿਣ ਲਓ ਨਾ, ਇੱਕ ਲੱਖ ਸੱਤਰ ਹਜ਼ਾਰ ਗਰਾਊਂਡ ਆ, ਤੇ ਸਾਡੇ ਕੋਲ ਕਿੰਨੇ ਗਰਾਊਂਡ ਆ? ਇੱਕ ਹਜ਼ਾਰ ਗਰਾਊਂਡ ਨੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਨੇ। ਉਹਨਾਂ ਚੋਂ ਵੀ ਜ਼ਿਆਦਾਤਰ ਕਹਿੰਦੇ ਕ੍ਰਿਕਟ ਦੇ ਗਰਾਊਂਡ ਨੇ। ਤੇ ਸਾਡਾ ਕੀ ਹੈ, ਜਿਹੜੀ ਖੇਡਾਂ ਦੇ ਤੋਂ ਸਾਰਾ ਇਨਫਰਾਸਟ੍ਰਕਚਰ ਸਾਰੇ ਦੇ ਉੱਤੇ ਜੇ ਅਸੀਂ ਪ੍ਰੋਪਰ ਕੀ ਆ ਲਾਉਣੀ ਹੋਵੇ ਤਾਂ ਸਿਰਫ ਦੋ ਬਿਲੀਅਨ ਡਾਲਰ ਬਣਦੇ ਆ, ਤੇ ਚਾਈਨਾ ਦੇ ਕਿੰਨੇ ਬਣਦੇ ਆ? ਸਾਢੇ ਸੱਤ ਸੌ ਬਿਲੀਅਨ ਡਾਲਰ ਬਣਦੇ ਆ। ਉਹ ਸਾਡੇ ਨਾਲੋਂ ਕਿੰਨੇ ਗੁਣਾ? ਸਾਢੇ ਤਿੰਨ ਸੌ ਗੁਣਾ ਬਣ ਜਾਂਦੀ ਆ। ਤੇ ਸਾਡੇ ਦੋ ਬਿਲੀਅਨ ਦੇ ਵਿੱਚੋਂ ਵੀ ਸਤਾਸੀ ਪਰਸੈਂਟ ਇਕੱਲੇ ਕ੍ਰਿਕਟ ਤੇ ਖਰਚ ਹੁੰਦਾ। ਅੱਜ ਇਹਦੀ ਗੱਲ ਕਰਨੀ ਸਾਨੂੰ ਪਊਗੀ ਕਿਉਂਕਿ ਸਾਡੇ ਧੀਆਂ ਪੁੱਤ ਨੇ। ਸਾਨੂੰ ਕੀ ਆ, ਹਰੇਕ ਚਾਰ ਸਾਲਾਂ ਬਾਅਦ ਸ਼ਾਇਦ ਕੀ ਹੈ ਕਈਆਂ ਨੂੰ ਮੈਂ ਕਿ ਸ਼ਰਮ ਮਹਿਸੂਸ ਹੁੰਦੀ ਹੋਊ, ਪਰ ਜ਼ਿਆਦਾਤਰ ਸਾਡੇ ਜੋ ਕ੍ਰਿਕਟ ਨੂੰ ਦੇਖ ਕੇ ਤਾੜੀਆਂ ਪਾਉਣ ਵਾਲੇ ਆ। ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਸਾਨੂੰ ਕੀ ਆਪਦਾ ਕਲਚਰ ਵੀ ਸਮਝਣਾ ਪਊ। ਅੱਜ ਜੇ ਪੂਰੇ ਮੁਲਕ ਦੇ ਵਿੱਚੋਂ ਦੋ ਹੀ ਸਟੇਟ ਆ ਜਿਹੜੇ ਸਭ ਤੋਂ ਵੱਧ ਕੀ ਆ ਮੂਹਰੇ ਮੱਕੇ ਲੱਗੇ ਹੋਏ ਨੇ ਗੇਮਾਂ ਦੇ ਵਿੱਚ, ਉਹ ਕਿਹੜੇ ਆ? ਹਰਿਆਣਾ ਤੇ ਪੰਜਾਬ। ਉਹਨਾਂ ਨੂੰ ਵੀ ਬਣਦੀਆਂ ਸਹੂਲਤਾਂ ਨਹੀਂ ਮਿਲਦੀਆਂ। ਕੱਲੀਆਂ ਖੇਡਾਂ ਪੰਜਾਬ ਦੀਆਂ ਕਰਾ ਕੇ ਨਹੀਂ ਕੁਝ ਬਣਨਾ, ਬਹੁਤ ਕੁਛ ਆ ਜਿਹੜਾ ਅਜੇ ਕੀ ਆ ਕਰਨਾ ਬਾਕੀ ਆ। ਮੀਤ ਹੇਅਰ ਨੂੰ ਕੀ ਆ ਪਿੱਛੇ ਜੇ ਮਿਲੇ ਵੀ ਸੀਗੇ ਜਦੋਂ ਸਪੋਰਟਸ ਮਿਨਿਸਟਰ ਸੀ, ਉਹਨੂੰ ਇੱਕੋ ਗੱਲ ਆਖੀ ਸੀ ਕਿ ਪੰਜਾਬ 'ਚ ਬਾਬੇ ਬੜੇ ਨੇ, ਡੇਰੇ ਬੜੇ ਨੇ, ਤੇ ਬੜੇ ਕੀ ਆ ਖਾ ਖਾ ਮਾਵਾ ਕੇ ਪਸਰੀ ਜਾਂਦੇ ਆ। ਇਹਨਾਂ ਡੇਰਿਆਂ ਨੂੰ ਮੈਂ ਕਹਿਣਾ ਵਿੰਗ ਬਣਾ ਕੇ ਕੀ ਆ ਵਿੰਗੀ ਸੰਭਾ ਦਿਓ, ਇਹਨਾਂ ਨੂੰ ਕਹੋ ਵੀ ਭਾਈ ਖੁਰਾਕ ਦਿਓ ਜਵਾਕਾਂ ਨੂੰ। ਇਹਨਾਂ ਡੇਰੇ ਕੀ ਆ ਚੌੜੇ ਹੋ ਹੋ ਕੇ ਕੀ ਆ ਦੇਣਗੇ ਵਿੰਗਾਂ ਨੂੰ ਖੁਰਾਕ। ਜੇ ਤੁਸੀਂ ਨਹੀਂ ਦੇ ਸਕਦੇ ਤਾਂ ਇਹਨਾਂ ਤੋਂ ਹੀ ਕੰਮ ਲੈ ਲਓ। ਦੁਆਬੇ 'ਚ ਬੜੇ ਡੇਰੇ ਨੇ ਜਿਨ੍ਹਾਂ ਕੋਲੇ ਬੜਾ ਫੰਡ ਚੜ੍ਹਦਾ, ਐਨ ਆਰ I ਬਥੇਰਾ ਪੈਸਾ ਚੜਾਉਂਦੇ ਆ ਉੱਥੇ ਮੂਰਖ ਜਿਹੜੇ ਹੈਗੇ ਆ। ਮੈਂ ਕਹਿਣਾ ਉਹਨਾਂ ਡੇਰੇ ਜਿਹੜੇ ਕੋਈ ਚੰਗੇ ਡੇਰੇ ਕੋਈ ਵਧੀਆ ਹੈਗੇ ਆ, ਜਿਨ੍ਹਾਂ ਦੇ ਪ੍ਰਬੰਧਕ ਚੰਗੇ ਆ, ਉਹਨਾਂ ਡੇਰਿਆਂ ਨੂੰ ਵਿੰਗ ਸੰਭਾਏ ਜਾਣ ਤੇ ਖੁਸ਼ ਹੋ ਕੇ ਸਾਂਭਣਗੇ ਉਹ ਵਿੰਗ, ਜੇ ਤੁਸੀਂ ਖੁਰਾਕ ਨਹੀਂ ਦੇ ਸਕਦੇ, ਕਿਉਂਕਿ ਤੁਹਾਡੇ ਕੋਲ ਤਾਂ ਪੈਸੇ ਹੈ ਨਹੀਂ, ਬਜਟ ਹੈ ਨਹੀਂ। ਹੁਣ ਰੌਲਾ ਕੀ ਆ, ਸਾਡਾ ਕਲਚਰ ਸੀ ਲੜਾਈ ਲੜਨ ਦਾ ਕਲਚਰ ਸੀ। ਅਸੀਂ ਸ਼ੁਰੂ ਤੋਂ ਕੀ ਆ ਮਾਰਾਂ ਧਾੜਾਂ ਸਹਿੰਦੇ ਤੁਰੇ ਆ, ਇਸੇ ਕਰਕੇ ਅਸੀਂ ਲੜਾਕੇ ਆ। ਹੁਣ ਜਿਵੇਂ ਪਿੱਛੇ ਜੇ ਗੱਲ ਚੱਲੀ ਸੀ, ਕਹਿੰਦੇ ਆਸਟ੍ਰੇਲੀਆ ਵਰਲਡ ਕੱਪ ਕਿਵੇਂ ਜਿੱਤਿਆ, ਪਹਿਲੇ ਸਾਰੇ ਮੈਚ ਕੀ ਆ ਹਾਰਦਾ ਰਿਹਾ ਤੇ ਮਗਰੋਂ ਕੀ ਆ ਲਗਾਤਾਰ ਫਿਰ ਉਹ ਜਿਹੜੇ ਜੁਝਾਰੂਪਣ ਦਾ ਸਬੂਤ ਦਿੰਦਾ, ਕਿੱਥੋਂ ਦਿੰਦਾ? ਕਿ ਉਹਨਾਂ ਦੇ ਖੂਨ 'ਚ ਬਗਾਵਤ ਆ। ਸਾਰੇ ਕੀ ਆ ਮੁਲਕ ਦੇ ਦੁਨੀਆ ਦੇ ਕ੍ਰਿਮੀਨਲ ਇਕੱਠੇ ਕਰਕੇ ਬ੍ਰਿਟੇਨ ਵਾਲਿਆਂ ਨੇ ਉੱਥੇ ਸਿੱਟਤੇ ਸੀ, ਇੰਗਲੈਂਡ ਵਾਲਿਆਂ ਨੇ, ਤੇ ਉਹ ਲੋਕ ਕੀ ਆ ਸ਼ੁਰੂ ਤੋਂ ਲੜਾਕੇ ਰਹੇ ਆ, ਉਹਨਾਂ 'ਚ ਲੜਨ ਦੀ ਸਪਿਰਿਟ ਆ। ਇਹੀ ਸਪਿਰਿਟ ਸਾਡੇ ਪੰਜਾਬ ਦੇ ਵਿੱਚ ਹੈਗੀ ਆ। ਮਾਰਸ਼ਲ ਕੌਮ ਆ ਸਾਡੀ। ਸਾਡੀ ਗੇਮ ਤਾਂ ਹੀ ਕੀ ਆ, ਸਿੱਖਾਂ ਦੀ ਗੇਮ ਕਿਹੜੀ ਆ? ਗੱਤਕਾ ਸਾਡੀ ਖੇਡ ਆ। ਤੇ ਅਸੀਂ ਇਸੇ ਕਰਕੇ ਮੰਨ ਕੇ ਚਲੋ ਕੁਸ਼ਤੀ ਦੇ ਵਿੱਚ, ਬਾਕਸਿੰਗ ਦੇ ਵਿੱਚ ਸਾਡੇ ਟੌਪ ਦੇ ਹੈਗੇ। ਤੇ ਪੰਜਾਬ ਦੀ, ਮੈਂ ਤਾਂ ਇਕੱਲੇ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਕੀ ਆ ਬੜੇ ਵਿੰਗ ਬਣਾਏ ਜਾ ਸਕਦੇ ਆ। ਸੁਧਾਰ ਹੋ ਗਿਆ, ਸੰਸਾਰਪੁਰ ਏਰੀਆ ਹੋ ਗਿਆ ਦੁਆਬੇ ਦੇ ਵਿੱਚ, ਉੱਥੇ ਹਾਕੀ ਬੜੀ ਹੈਗੀ ਆ। ਸੰਗਰੂਰ 'ਚ ਬਾਕਸਿੰਗ ਬੜੀ ਵਧੀਆ ਹੈਗੀ ਆ, ਐਥਲੈਟਿਕ ਵਾਲੇ ਬਠਿੰਡਾ ਮਾਨਸਾ 'ਚ ਬੜੇ ਵਧੀਆ ਹੈਗੇ ਆ। ਤਾਂ ਹਰੇਕ ਗੇਮ ਦਾ ਹਰੇਕ ਜ਼ਿਲ੍ਹੇ ਦੇ ਮੁਤਾਬਕ ਜੇ ਵਿੰਗ ਦਿੱਤੇ ਜਾਣ ਨਾ, ਤੇ ਡੇਰਿਆਂ ਨੂੰ ਮੈਂ ਕਹਿਣਾ ਵਰਤ ਲਓ। ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਸੀ ਮੰਤਰੀ ਨਾਲ ਵੀ ਤੁਸੀਂ ਜਾ ਕੇ ਕਿਹੜਾ ਸਵਾਲ ਤਾਂ ਪਾਓ, ਤਾਂ ਚੌੜੇ ਹੋ ਕੇ ਕੰਮ ਕਰਨਗੇ, ਨਾਲ ਇਹਨਾਂ ਦਾ ਨਾਂ ਬਣੂਗਾ, ਨਾਲ ਇਹਨਾਂ ਨੂੰ ਐਂ ਲੱਗੂ ਸਾਡੀ ਇਨਵੋਲਵਮੈਂਟ ਹੈਗੀ ਆ। ਉਹ ਤਾਂ ਤੁਹਾਡੇ ਤੋਂ ਕੋਈ ਫਾਇਦਾ ਲਿਆ ਨਹੀਂ ਜਾਂਦਾ ਇਹਨਾਂ ਤੋਂ, ਡੇਰਿਆਂ ਨੂੰ, ਇਹਨਾਂ ਨੂੰ ਵਿੰਗ ਹੀ ਲਾ ਦਿਓ। ਤੇ ਦੂਜਾ ਜਿਹੜਾ ਵੱਡਾ ਕਾਰਨ ਆ, ਹੁਣ ਯੂ ਐਸ ਏ ਸਭ ਤੋਂ ਵੱਧ ਮੈਡਲ ਕਿਵੇਂ ਜਿੱਤ ਜਾਂਦਾ, ਉਹਨਾਂ ਦੇ ਮੈਡਲ ਜਿੱਤੇ ਕਿਵੇਂ ਜਾਂਦੇ ਆ? ਕਿਉਂਕਿ ਔਰਤਾਂ ਦੀ ਭੂਮਿਕਾ, ਸਾਡੇ ਤਾਂ ਬਲਾਤਕਾਰ ਕੀਤੇ ਜਾਂਦੇ ਆ ਔਰਤਾਂ ਦੇ, ਤੇ ਪਲੇਅਰ ਵੀ ਜੇ ਕੋਈ ਚੰਗੀ ਹੈਗੀ ਆ ਉਹਦਾ ਵੀ ਬਲਾਤਕਾਰ ਕਰਨ ਦੀ ਕੋਸ਼ਿਸ਼ ਬ੍ਰਿਜ ਭੂਸ਼ਣ ਵਰਗੇ ਕਰਦੇ ਆ ਜਿਹੜੇ ਮੰਤਰੀ ਲੈਵਲ ਦੇ ਬੰਦੇ ਆ। ਪਰ ਅਸਲ ਦੇ ਵਿੱਚ ਕੀ ਆ, ਯੂ ਐਸ ਏ ਔਰਤਾਂ ਨੂੰ ਪ੍ਰਮੋਟ ਕਰਦੇ, ਇਸ ਕਰਕੇ ਸੱਠ ਪਰਸੈਂਟ ਮੈਡਲ ਕੱਲੀਆਂ ਔਰਤਾਂ ਜਿੱਤ ਕੇ ਲੈ ਕੇ ਜਾਂਦੀਆਂ ਨੇ। ਅੱਜ ਪਾਰਟੀਸਪੇਸ਼ਨ ਪੰਜਾਹ ਪੰਜਾਹ ਪਰਸੈਂਟ ਔਰਤਾਂ ਤੇ ਮਰਦਾਂ ਦੀ ਓਲੰਪਿਕ ਗੇਮਸ ਦੇ ਵਿੱਚ ਹੋਈ ਹੈ, ਪਰ ਸਾਡੀਆਂ ਕਿੰਨੀਆਂ ਔਰਤਾਂ ਗਈਆਂ ਨੇ ਅਸੀਂ ਜਾਣਦੇ ਹੀ ਆ ਨਾ ਸਾਰੇ। ਇਸੇ ਕਰਕੇ ਕੀ ਆ, ਔਰਤਾਂ ਨੂੰ ਬਰਾਬਰੀ ਦਾ ਹੱਕ ਜਿੱਥੇ ਮਿਲਦਾ ਨਾ, ਡਿਵੈਲਪਡ ਕੰਟਰੀਜ਼ ਜਿਹੜੇ ਹੈਗੇ ਆ ਉਹਨਾਂ ਦੀਆਂ ਔਰਤਾਂ ਨੇ ਮੈਡਲ ਕੀ ਆ ਵੱਧ ਜਿੱਤੇ ਆ, ਤੇ ਸਾਡੀਆਂ ਵੀ ਕੀ ਆ ਲਗਭਗ ਇੱਥੇ ਔਰਤਾਂ ਨੇ ਕੀ ਆ, ਇੱਕ ਸਾਡੀ ਭੈਣ ਕੀ ਆ ਦੋ ਮੈਡਲ ਜਿੱਤਦੀ ਆ ਨਿਸ਼ਾਨੇਬਾਜ਼ੀ ਦੇ ਵਿੱਚੋਂ। ਤਾਂ ਇਹ ਸਾਰਾ ਕੁਝ ਕਾਹਦੇ ਕਰਕੇ ਹੁੰਦਾ? ਬਾਕੀ ਦੂਜੀ ਇਹ ਆ ਕਿ ਪੰਜਾਬ ਨੂੰ ਬੇਸ਼ੱਕ ਜਿੰਨਾ ਮਰਜ਼ੀ ਕਰੀ ਜਾਣ, ਪਰ ਪੰਜਾਬ ਦੇ ਬਿਨਾਂ ਹੁਣ ਪੰਜਾਬ ਕੀ ਆ, ਅਸੀਂ ਫੌਜ ਦੇ ਵਿੱਚ ਵੀ ਅਸੀਂ ਜਾਂਦੇ ਕਿਉਂਕਿ ਮਾਰਸ਼ਲ ਕੌਮ ਆ, ਤੇ ਗੇਮਾਂ ਦੇ ਵਿੱਚ ਵੀ ਪੰਜਾਬ ਨੂੰ ਜੇ ਪ੍ਰਮੋਟ ਕੀਤਾ ਜਾਵੇ ਤਾਂ ਪੰਜਾਬ ਬਹੁਤ ਮੱਲਾਂ ਮਾਰ ਸਕਦਾ। ਸਾਡੇ ਪਲੇਅਰ ਹਰਿਆਣੇ ਕੰਨੀਓਂ ਵੀ ਬਹੁਤ ਖੇਡਦੇ ਆ, ਕਿਉਂਕਿ ਸਾਡੇ ਕੀ ਆ ਪਲੇਅਰਾਂ ਨੂੰ ਪ੍ਰੋਪਰ ਇੱਥੇ ਮੌਕਾ ਨਹੀਂ ਦਿੱਤਾ ਜਾਂਦਾ, ਪ੍ਰੋਪਰ ਡਾਈਟ ਨਹੀਂ ਮਿਲਦੀ ਤੇ ਪ੍ਰੋਪਰ ਉਹਨਾਂ ਨੂੰ ਸਹੀ ਜਿਹੜਾ ਬਣਦਾ ਰੁਤਬਾ ਉਹ ਨਹੀਂ ਮਿਲਦਾ। ਪਰ ਫਿਰ ਵੀ ਮੈਂ ਕਹਿੰਦਾ ਕਿ ਕਲਚਰ ਡਿਵੈਲਪ ਕਰ ਡਿਵੈਲਪ ਕਰਨ ਦੀ ਲੋੜ ਆ। ਸਭ ਤੋਂ ਵੱਡੀ ਗੱਲ ਜਿਹੜਾ ਕ੍ਰਿਕਟ ਨੇ ਸਾਡੇ ਜਵਾਕ ਮਾਰ ਰੱਖਿਆ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ। ਹੁਣ ਕ੍ਰਿਕਟ ਦਾ ਰੌਲਾ ਕੀ ਹੈ, ਕ੍ਰਿਕਟ ਗਲੀ 'ਚ ਵੀ ਖੇਡ ਲੈਂਦੇ ਆ, ਜਿੱਥੇ ਮਰਜ਼ੀ ਖੇਡ ਲੈਣ, ਚਾਰ ਡੰਡੇ ਕੱਢ ਕੇ ਕੀ ਇੱਕ ਬਾਲ ਤੇ ਗੇਂਦ ਚਾਹੀਦਾ, ਉਹ ਵੀ ਕੋਸਕੋ ਨਾਲ ਖੇਡੀ ਜਾਂਦੇ ਸਾਡੇ ਜਵਾਕ। ਪਰ ਜਿਹੜੀਆਂ ਦੂਜੀਆਂ ਗੇਮਾਂ ਨੇ ਉਹਨਾਂ ਵਾਸਤੇ ਪ੍ਰੋਪਰ ਕੀ ਆ ਸਟੇਡੀਅਮ ਚਾਹੀਦਾ, ਜਿਹੜਾ ਗਰਾਊਂਡ ਚਾਹੀਦਾ ਤੇ ਕੋਚ ਚਾਹੀਦੇ ਆ। ਹੁਣ ਸਾਡੇ ਤਲਵੰਡੀ ਸਾਬੋ ਏਰੀਏ ਦੇ ਵਿੱਚ ਤੀਹ ਪਿੰਡਾਂ ਦੇ ਵਿੱਚ ਬਾਸਕਟਬਾਲ ਦੇ ਕੋਰਟ ਹੀ ਬਣਾ ਦੇ ਪੈਸੇ ਖਾਣ ਦੇ ਮਾਰਿਆਂ ਨੇ, ਸਾਢੇ ਤਿੰਨ ਤਿੰਨ ਲੱਖ ਰੁਪਈਆ ਦਿੱਤਾ ਗਿਆ, ਬਾਦਲ ਸਰਕਾਰ ਨੇ ਬਣਾਏ ਸੀ, ਤੇ ਉੱਥੇ ਪਾਥੀਆਂ ਪੱਥੀਆਂ ਪਈਆਂ ਨੇ ਕਿਉਂਕਿ ਕੋਚ ਵਾਲੀ ਗੇਮ ਆ, ਕੋਚ ਬਿਨਾਂ ਕੀ ਉਹ ਗੇਮ ਬੰਦੇ ਪਿੰਡਾਂ ਦੇ ਲੋਕ ਨਹੀਂ ਖੇਡ ਸਕਦੇ। ਇਸੇ ਕਰਕੇ ਮੈਂ ਕਹਿਣਾ ਕਿ ਸਾਡੇ ਜਿਹੜੀਆਂ ਗੇਮਾਂ ਕਰਨ ਨੇ ਮਾਰਸ਼ਲ ਕੌਮ ਅਸੀਂ ਹੈਗੇ ਆ, ਅਸੀਂ ਕਬੱਡੀ ਦੇ ਵਿੱਚ, ਠੀਕ ਹੈ, ਮੈਂ ਕਹਿਣਾ ਕ੍ਰਿਕਟ ਦੇ ਆਪਣਾ ਬਾਕਸਿੰਗ ਦੇ ਵਿੱਚ ਹੋ ਗਿਆ, ਕੁਸ਼ਤੀ ਦੇ ਵਿੱਚ ਹੋ ਗਿਆ, ਇਹਨਾਂ ਚੀਜ਼ਾਂ ਦੇ ਵਿੱਚ ਕੀ ਆ ਸਾਡੀ ਕੋਈ ਬਾਂਹ ਨਹੀਂ ਫੜ ਸਕਦਾ। ਸਾਡੇ ਕੀ ਇੱਕ ਪਰਿਵਾਰ ਦੇ ਵਿੱਚ ਉੱਠ ਕੇ ਫੋਕਟ ਭੈਣਾਂ ਕੀ ਖੜੀਆਂ ਹੁੰਦੀਆਂ ਨੇ, ਜੇ ਪ੍ਰੋਪਰ ਉਹਨਾਂ ਦੇ ਘਰੋਂ ਥੋੜਾ ਜਿਹਾ ਉਹਨੂੰ ਸਪੋਰਟ ਮਿਲ ਜਾਂਦੀ ਆ। ਸਾਡਾ ਸਿਸਟਮ ਸਾਨੂੰ ਕੀ ਆ ਮੈਡਲ ਨਹੀਂ ਦਵਾ ਰਿਹਾ, ਬਾਹਰਲਿਆਂ ਦੇ ਸਿਸਟਮ ਜਿਹੜੇ ਬਣੇ ਹੋਏ ਆ ਉਹ ਮੈਡਲ ਤੱਕ ਬੱਚੇ ਨੂੰ ਲੈ ਕੇ ਜਾਂਦੇ ਆ। ਹੁਣ ਚਾਈਨਾ ਦੇ ਵਿੱਚ ਕੀ ਆ ਸਟੇਡੀਅਮ ਕਿੰਨੇ ਆ, ਇੱਕ ਲੱਖ ਸੱਤਰ ਹਜ਼ਾਰ ਦਾ ਸਟੇਡੀਅਮ ਆ, ਉਹ ਛੇ ਸਾਲ ਦੇ ਜਵਾਕ ਨੂੰ ਚੱਕ ਲੈਂਦਾ ਤੇ ਪੰਜ ਹਜ਼ਾਰ ਸਪੋਰਟਸ ਸਕੂਲ ਆ ਉਹਨਾਂ ਕੋਲੇ, ਜਿੱਥੋਂ ਕੀ ਆ ਬੱਚੇ ਦੀ ਕਾਬਲੀਅਤ ਦੇਖੀ ਜਾਂਦੀ ਆ, ਜੇ ਨਹੀਂ ਪਰਫਾਰਮ ਕੀਤਾ ਜਾਂਦਾ ਉਹ ਤੋਂ ਲਗਾਤਾਰ ਸਾਲ ਦੇਖਿਆ ਤਾਂ ਫਿਰ ਉਹਨੂੰ ਦੁਬਾਰਾ ਕੀ ਆ ਛੱਡ ਦਿੱਤਾ ਜਾਂਦਾ ਆਪਦੀ ਸਟੱਡੀ ਕਰਨ ਵਾਸਤੇ। ਨਹੀਂ ਕੀ ਆ ਛੇ ਸਾਲ ਦੇ ਬੱਚੇ ਨੂੰ ਪੰਜ ਹਜ਼ਾਰ ਸਪੋਰਟਸ ਸਕੂਲ ਜਿਹੜੇ ਬਣਾਏ ਉਹਨਾਂ 'ਚ ਲਿਆਇਆ ਜਾਂਦਾ। ਸਾਡੇ ਸਪੋਰਟਸ ਸਕੂਲ ਕਿੱਥੇ ਨੇ? ਤੇ ਸਭ ਤੋਂ ਵੱਡੀ ਅੱਜ ਲੋੜ ਜੇ ਕੀ ਅਸੀਂ ਨਸ਼ੇ ਦੀ ਗੱਲ ਕਰਦੇ ਆ, ਸਾਡੇ ਮਾਂ-ਬਾਪ ਦੇ ਦਿਮਾਗ 'ਚ ਵੀ ਕੱਲੀਆਂ ਇੱਕੋ ਦੋ ਤਿੰਨ ਚੀਜ਼ਾਂ ਨੇ ਕੱਲੀਆਂ, ਉਹ ਭਾਲਦੇ ਕੀ ਨੇ ਵੀ ਸਾਡੇ ਪੁੱਤ ਨੂੰ ਨੌਕਰੀ ਮਿਲ ਜੇ। ਹੁਣ ਜਿਵੇਂ ਪਿੱਛੇ ਜੇ ਕੀ ਆ ਕਈ ਜਿਹੜੇ ਮਹਿੰਗੀਆਂ ਗੇਮਾਂ ਵਾਲੇ ਹੈਗੇ ਆ ਉਹ ਤਕੜੇ ਘਰਾਂ ਦੇ ਧੀਆਂ ਪੁੱਤ ਕਰਦੇ ਆ, ਤੇ ਕਰਦੇ ਕਿਉਂ ਆ? ਸਿਰਫ ਕੈਟਾਗਰੀ ਲੈਣ ਵਾਸਤੇ ਏ, ਬੀ ਤੇ ਸੀ ਕੋਟੇ ਦੇ ਵਿੱਚੋਂ। ਜਿੱਥੇ ਮਹਿੰਗੀਆਂ ਗੇਮਾਂ ਨੇ ਤਕੜੇ ਘਰਾਂ ਦੇ ਧੀਆਂ ਪੁੱਤ ਕਰਦੇ ਆ, ਤੇ ਉਹ ਧੀਆਂ ਪੁੱਤ ਜਿਹੜੇ ਕਰਦੇ ਆ ਨੈਸ਼ਨਲ ਲੈਵਲ ਦੇ ਪਲੇਅਰ ਬਿਨਾਂ ਕੰਪੀਟੀਸ਼ਨ ਤੋਂ ਕੀ ਆ ਖੇਡ ਜਾਂਦੇ ਆ ਨੈਸ਼ਨਲ ਉਹ, ਤੇ ਉਦੋਂ ਬਾਅਦ ਉਹਨਾਂ ਨੂੰ ਕੀ ਆ ਏ, ਬੀ, ਸੀ ਕੈਟਾਗਰੀ ਦੇ ਕੀ ਆ ਗ੍ਰੇਡੇਸ਼ਨ ਹੋ ਜਾਂਦੀ ਆ ਉਹਨਾਂ ਦੀ, ਸਿਰਫ ਨੌਕਰੀ ਤੱਕ ਸੀਮਤ ਆ। ਅਸੀਂ ਲੜਨ ਮਰਨ ਤੱਕ ਜਾਂ ਆਪਣੇ ਦੇਸ਼ ਦੇ ਖਾਤਰ ਕੀ ਆ ਬਹੁਤ ਘੱਟ ਲੋਕ ਨੇ ਜਿਹੜੇ ਜਨੂਨ ਨਾਲ ਗੇਮ ਕਰਦੇ ਆ। ਅਸੀਂ ਦੇਖਦੇ ਆ ਕਿ ਸਾਡੇ ਅੰਡਰ ਚੌਦਾਂ, ਅੰਡਰ ਸੋਲਾਂ, ਅੰਡਰ ਸਤਾਰਾਂ ਦੇ ਵਿੱਚ ਸਾਡੇ ਸਭ ਤੋਂ ਕੀ ਆ ਬਾਂਹ ਨਹੀਂ ਫੜ ਸਕਦੇ, ਕਿਉਂਕਿ ਉੱਥੋਂ ਤੱਕ ਕੀ ਆ ਸਾਡੇ ਗਰੀਬ ਘਰਾਂ ਦੇ ਜਵਾਕ ਵੀ ਪਹੁੰਚ ਜਾਂਦੇ ਆ, ਪਰ ਉਦੋਂ ਬਾਅਦ ਜਿਹੜੀ ਡਾਈਟ ਚਾਹੀਦੀ ਆ, ਪ੍ਰੋਪਰ ਟ੍ਰੇਨਿੰਗ ਚਾਹੀਦੀ ਆ, ਉਹ ਸਾਡੇ ਪਿੰਡਾਂ ਵਾਲੇ ਜਵਾਕਾਂ ਕੋਲੇ ਹੈ ਨਹੀਂ। ਤੇ ਉੱਥੇ ਲੋੜ ਕੀ ਆ, ਉਹਨਾਂ ਚੀਜ਼ਾਂ ਦੀ ਲੋੜ ਆ। ਖੇਡਾਂ ਬਦਲ ਪੰਜਾਬ ਦੀਆਂ ਕਰਾਈਆਂ ਜਾ ਰਹੀਆਂ ਨੇ, ਪਰ ਉਹ ਕਲਚਰ ਪੈਦਾ ਕਰਨਾ ਪਊ ਜਿਵੇਂ ਚਾਈਨਾ ਨੇ ਸਪੋਰਟਸ ਦਾ ਕਲਚਰ ਪੈਦਾ ਕੀਤਾ। ਉੱਨੀ ਸੌ ਅੱਸੀ ਤੱਕ ਉਹਨਾਂ ਨੇ ਕੀ ਆ ਕਲਚਰ ਪਹਿਲਾਂ ਡਿਵੈਲਪ ਕੀਤਾ ਤੇ ਉਦੋਂ ਬਾਅਦ ਜਿੱਦੇ ਕੀ ਆ ਕੇ ਫੀਲਡ ਮੈਦਾਨ ਦੇ ਵਿੱਚ ਖੜ ਗਏ, ਫਿਰ ਚਾਈਨਾ ਦੀ ਬਾਂਹ ਨਹੀਂ ਫੜੀ ਗਈ। ਸਾਨੂੰ ਉਹ ਸਪੋਰਟਸ ਕਲਚਰ ਕੀ ਆ ਸਾਡੇ ਖੂਨ ਦੇ ਵਿੱਚ ਜਿਹੜਾ ਹੈਗੀ ਆ, ਜੁਝਾਰੂ ਸਪਿਰਿਟ ਹੈਗੀ ਆ, ਉਹਨੂੰ ਕੀ ਆ ਹਵਾ ਦੇਣ ਦੀ ਲੋੜ ਆ ਤੇ ਵਰਤ ਬਹੁਤ ਕੁਝ ਸਕਦੇ ਆ। ਮੈਂ ਕਹਿਣਾ ਜੇ ਪੰਜਾਬ ਸਰਕਾਰ ਨਹੀਂ ਸਾਧਨ ਪ੍ਰੋਵਾਈਡ ਕਰਾ ਸਕਦੀ, ਪੰਜਾਬ ਦੇ ਵਿੱਚ ਤਾਂ ਐਨ ਆਰ ਆਈ ਬਥੇਰੇ ਨੇ, ਠੀਕ ਹੈ। ਹੁਣ ਬੜੇ ਕੀ ਆ, ਇੱਕ ਮੋਗੇ ਜ਼ਿਲ੍ਹੇ ਦਾ ਪਿੰਡ ਆ ਜਿੱਥੇ ਦੀ ਬਾਕਸਿੰਗ ਕੀ ਆ ਸਾਰੇ ਲੋਕ ਜਾਣਦੇ ਆ, ਠੀਕ ਹੈ ਨਾ, ਉਹ ਪੂਰੇ ਇੰਡੀਆ 'ਚ ਮੰਨੇ ਜਾਂਦੇ ਆ, ਉੱਥੋਂ ਕੁੜੀਆਂ ਨਿਕਲ ਰਹੀਆਂ ਨੇ, ਵਿੰਗ ਬਣੇ ਹੋਏ ਨੇ, ਐਨ ਆਰ ਆਈ ਦੇ ਪਿੰਡਾਂ ਵਾਲੇ ਲੋਕਾਂ ਨੇ ਬਾਕੀ ਇਕੱਠੇ ਹੋ ਕੇ ਬਣਾਇਆ। ਪੰਜਾਬ ਦੇ ਵਿੱਚ ਬੜਾ ਫੰਡ ਹੈਗਾ ਤੇ ਇਹਨਾਂ ਨੂੰ ਵਰਤ ਲਓ। ਜਿਹੜੇ ਡੇਰੇ ਆ ਹੈਗੇ ਆ ਨਾ, ਜਿਹੜੇ ਸਾਧ ਬੈਠੇ ਆ, ਇਹਨਾਂ ਕੋਲੇ ਬਥੇਰੇ ਚੜਾਵੇ ਚੜ੍ਹਦੇ ਆ, ਇਹਦਾ ਭੱਜੇ ਆਉਣਗੇ ਸਰਕਾਰ ਦੇ ਇੱਕ ਬੋਲ ਦੇ ਉੱਤੇ। ਇਹਨਾਂ ਨੂੰ ਵਿੰਗ ਬਣਾ ਕੇ ਡਾਈਟ ਹੀ ਇਹਨਾਂ ਤੋਂ ਦਵਾ ਦਿਓ ਜੇ ਤੁਸੀਂ ਨਹੀਂ ਦੇ ਜੋੜ ਕੇ ਹੈਗੇ, ਤੇ ਉਹਨਾਂ ਦੇ ਕੰਪੀਟੀਸ਼ਨ ਕੀ ਆ ਹੈਲਦੀ ਤਰੀਕੇ ਨਾਲ ਕਰਾਏ ਜਾਣ, ਕੱਲੀ ਫਾਰਮੈਲਿਟੀ ਨਾ ਹੋਵੇ। ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ, ਚਾਈਨਾ ਨੇ ਕੀ ਆ ਇੱਕ ਪ੍ਰੋਜੈਕਟ ਚਲਾਇਆ ਸੀ ਮਾ ਕਿ ਇੱਕ ਸੌ ਉੱਨੀ ਦੇ ਨਾਂ ਤੇ, ਇੱਕ ਸੌ ਉੱਨੀ ਦੇ ਨਾਂ ਦੇ ਉੱਤੇ। ਉਹਨਾਂ ਨੇ ਸਵਿਮਿੰਗ ਦੇ ਵਿੱਚ ਤੇ ਐਥਲੈਟਿਕਸ ਦੇ ਵਿੱਚ ਇੱਕ ਸੌ ਉੱਨੀ ਮੈਡਲ ਹੁੰਦੇ ਆ ਓਲੰਪਿਕ ਦੇ ਵਿੱਚ, ਤੇ ਉਹਨਾਂ ਵਾਸਤੇ ਫਿਰ ਕੀ ਆ ਇੱਕ ਸਪੈਸ਼ਲ ਮੁਹਿੰਮ ਸ਼ੁਰੂ ਕੀਤੀ ਸੀ ਇੱਕ ਸੌ ਉੱਨੀ, ਤੇ ਉਹਦੇ ਅੰਡਰ ਫਿਰ ਉਹਨਾਂ ਨੇ ਕੀ ਆ ਹੁਣ ਤੁਸੀਂ ਦੇਖ ਸਕਦੇ ਹੋ ਚਾਲੀ ਗੋਲਡ ਅਮਰੀਕਾ ਦੇ ਬਰਾਬਰ ਜਾ ਕੇ ਖੜ ਗਿਆ। ਤੇ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਬੀਜਿੰਗ ਦੇ ਵਿੱਚ ਕਰਾਈਆਂ, ਉਦੋਂ ਕੀ ਆ ਰਿਕਾਰਡ ਤੋੜ ਉਹਨਾਂ ਨੇ ਸਭ ਤੋਂ ਵੱਧ ਕੀ ਆ ਮੈਡਲ ਟੈਲੀ ਦੇ ਵਿੱਚ ਟੌਪ ਤੇ ਪਹੁੰਚ ਗਏ ਸੀ। ਇਸ ਕਰਕੇ ਸਾਰਿਆਂ ਨੂੰ ਇਹ ਗੱਲ ਸਮਝਣੀ ਪਊ, ਅੱਜ ਸਪੋਰਟਸ ਡੇ ਆ, ਇਹਨਾਂ ਮਾਕੇ ਦਿਨਾਂ ਦੇ ਉੱਤੇ ਸਾਨੂੰ ਗੌਰ ਕਰਨੀ ਬਣਦੀ ਆ। ਜੇ ਕਿਸੇ ਦਾ ਪੁੱਤ ਨਹੀਂ ਵੀ ਗੇਮ ਕਰਦਾ ਤਾਂ ਘੱਟੋ ਘੱਟ ਕੀ ਆ ਹੋਰ ਕਿਸੇ ਦੇ ਗਰੀਬਾਂ ਦੇ ਧੀਆਂ ਪੁੱਤ, ਕਿਉਂਕਿ ਚੰਗੇ ਦਾ ਧੀ ਪੁੱਤ ਹੁਣ ਗੇਮ ਨਹੀਂ ਕਰਦਾ, ਉਹਦੇ ਕੋਲ ਤਾਂ ਮੋਬਾਈਲ ਹੈਗੇ ਗੇਮਾਂ ਖੇਡਣ ਵਾਸਤੇ, ਹੋਰ ਬਥੇਰੇ ਤਰੀਕੇ ਹੈਗੇ ਐਂਟਰਟੇਨਮੈਂਟ ਦੇ। ਤੇ ਸਾਡੇ ਕੀ ਆ ਜਿਹੜੇ ਖੂਨ ਦੇ ਵਿੱਚ ਸਾਡੇ ਕੋਲ ਹੈਗੀ ਆ, ਸਾਡੇ ਜਵਾਕ ਜਿਹੜੇ ਅੱਜ ਪੋਪਲ ਜਿਹੇ ਜਵਾਕ ਬਣੀ ਜਾਂਦੇ ਆ ਨਾ, ਉਹਨਾਂ ਜਵਾਕਾਂ ਨੂੰ ਅਸਲ ਦੇ ਵਿੱਚ ਜੇ ਮਜ਼ਬੂਤੀ ਦੇਣੀ ਆ ਤੇ ਅਸਲ ਦੇ ਵਿੱਚ ਕੀ ਆ ਦਿਮਾਗ 'ਚੋਂ ਫਰਸਟ੍ਰੇਸ਼ਨਾਂ ਕੱਢਣੀਆਂ ਨੇ, ਤਾਂ ਸਾਨੂੰ ਮੋਬਾਈਲ ਦਾ ਖਹਿੜਾ ਛੱਡ ਕੇ ਸਾਡੇ ਪੁੱਤਾਂ ਨੂੰ ਗਰਾਊਂਡਾਂ 'ਚ ਭੇਜਣਾ ਪਊਗਾ। ਤੇ ਗਰਾਊਂਡ 'ਚ ਭੇਜਣ ਦਾ ਕਲਚਰ ਕੀ ਆ ਸਰਕਾਰਾਂ ਨੇ ਪੈਦਾ ਕਰਨਾ, ਸਿਸਟਮ ਨੇ ਪੈਦਾ ਕਰਨਾ। ਇਹਨਾਂ ਤੋਂ ਮੰਗ ਕਰੋ, ਜਿਨ੍ਹਾਂ ਨੂੰ ਵੋਟਾਂ ਪਾਉਣੇ ਹੋ, ਜਿਨ੍ਹਾਂ ਨੂੰ ਫੰਡ ਦਿੰਦੇ ਹੋ ਤੇ ਜਿਨ੍ਹਾਂ ਨੂੰ ਕੀ ਆ ਸਭ ਤੋਂ ਵੱਧ ਆਪਦੀ ਕਮਾਈ ਦਾ ਹਿੱਸਾ ਟੈਕਸ ਦੇ ਰੂਪ 'ਚ ਦੇਈ ਜਾਂਦੇ ਹੋ, ਇਹਨਾਂ ਦਾ ਫਰਜ਼ ਬਣਦਾ। ਅੱਜ ਸਿਸਟਮ ਕੀ ਆ ਅੜਿੱਕੇ ਨਾ ਅਡਾਵੇ, ਸਿਸਟਮ ਸਗੋਂ ਸਾਡੇ ਪੁੱਤਾਂ ਨੂੰ ਚੰਗੇ ਖਿਡਾਰੀ ਬਣਾਵੇ ਤਾਂ ਕਿ ਵੱਧ ਤੋਂ ਵੱਧ ਅਸੀਂ ਮੈਡਲ ਜਿੱਤ ਸਕੀਏ। ਤੇ ਬਾਕੀ ਸਾਰਿਆਂ ਨੂੰ ਅੱਜ ਸਪੋਰਟਸ ਮਾ ਕੇ ਜਿਹੜਾ ਹੈਗਾ ਸਾਡਾ ਸਪੋਰਟਸ ਡੇ ਆ, ਨੈਸ਼ਨਲ ਮਾ ਕੇ ਕੌਮੀ ਖੇਡ ਮਾ ਕੇ ਦਿਵਸ ਆ, ਉਹਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।